ਜੋ ਪ੍ਰਾਨੀ ਨਿਸ ਦਿਨ ਭਜੈ, ਕਹੋ ਨਾਨਕ ਬਿਨ ਹਰ ਭਜਨ ਬਿਨ। ਹਰ ਭਜ ਮਨਾ।
ਅੰਤ ਸਹਾਈ ਹੋਏ।
ਜਨਮ ਜਨਮ ਭਰਮਤ ਫਿਰਿਓ।
ਮਿਟਿਓ ਨ ਜਮ ਕੋ ਤਰਾਸ।
ਕਹੋ ਨਾਨਕ ਹਰ ਭਜ ਮਨਾ।
ਨਿਰਭੈ ਪਾਵਹਿ ਬਾਸ।
ਜਤ
ਹੋ ਭਗਵਾਨ।
ਵਾਹਿਗੁਰੂ, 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 ਵਾਹਿਗੁਰੂ।
ਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸੱਚੇ ਪਿਤਾ ਵਾਹਿਗੁਰੂ, ਅੰਮ੍ਰਿਤ ਕੇ ਦਾਤੇ, ਪੰਥ ਦੇ ਵਾਲੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ। ਧੰਨ ਧੰਨ ਬ੍ਰਹਮ ਗਿਆਨੀ ਮਹਾਂਪੁਰਸ਼ੋ, ਆਪ ਜੀ ਕੇ ਮਹਾਨ ਪਵਿੱਤਰ ਅਸਥਾਨ ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਸਾਹਿਬ ਜੀ ਵਿਖੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਕੇ ਹਜ਼ੂਰ ਪਵਿੱਤਰ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਹੈ ਜੀ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੈ। ਜੋ ਸ਼ਰਧਾ ਕਰ ਸੇਵਦੇ ਸੋ ਨਿਹਾਲ।
ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ, ਅਕਾਲ, ਅਕਾਲ। ਅਕਾਲ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ।
ਨਾਨਕ ਦੇ ਕਰ ਹੱਥ।
ਭਏ ਖਾਲਸੇ ਪ੍ਰੇਮ ਭਗਤ ਕੇ ਜਾਨੀ। ਭਏ ਖਾਲਸੇ, ਭਏ ਖਾਲਸੇ, ਭਏ ਖਾਲਸੇ, ਭਏ ਖਾਲਸੇ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਕੇ ਜਾਨੀ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਕੇ ਜਾਨੀ। ਸਭ ਲੋਕ ਸਿਆਣੇ,
ਕਾਲ ਕੰਟਕ ਸਭ ਲੋਕ ਸਿਆਣੇ।
ਪੰਡਤ ਪੈ ਚਲੈ
ਨਿਰਾਸਾ।
ਪੰਡਤ ਪੈ ਚਲੈ ਨਿਰਾਸਾ। ਉਠ ਪੰਡਤ ਪੈ ਚਲੈ ਨਿਰਾਸਾ। ਉਠ ਪੰਡਤ ਪੈ ਚਲੈ ਜੁਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ।
ਨਿਰਾਸਾ।
ਇਨਹੀ ਕੇ ਪ੍ਰਸਾਦ ਸੋ ਦਾਨ ਕਰੇ। ਜੁਧ ਜਿਤੇ, ਜੁਧ ਜਿਤੇ, ਜੁਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ। ਇਨਹੀ ਕੇ ਪ੍ਰਸਾਦ ਸੋ ਦਾਨ ਕਰੇ। ਮੋਸੇ ਗਰੀਬ, ਮੋਸੇ ਗਰੀਬ ਨਹੀਂ, ਮੋਸੇ ਗਰੀਬ ਕਰੋੜ ਪਰੇ। ਨਹੀਂ ਮੋਸੇ ਗਰੀਬ, ਮੋਸੇ ਗਰੀਬ ਨਹੀਂ, ਮੋਸੇ ਗਰੀਬ ਕਰੋੜ ਪਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਇਨਹੀ ਕੀ ਕਿਰਪਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂ ਬਰਾਬਰ ਬਿਠਾ ਦਿੱਤਾ। ਸਾਨੂੰ ਨੀਚ ਕਹੇ ਹੋਏ ਦੁਰਕਾਰਿਆਂ ਨੂੰ, ਸਿੱਖ ਰਾਜ ਦੀ ਉਹਨਾਂ ਨੇ ਨੀਂਹ ਰੱਖੀ। ਅੰਮ੍ਰਿਤ ਬਖਸ਼ ਕੇ ਪੰਜਾਂ ਪਿਆਰਿਆਂ ਨੂੰ। ਅਰਸ਼ ਫਰਸ਼ ਵਿੱਚ ਹੋ ਰਹੀ ਖੁਸ਼ੀ 'ਚ ਜੈ ਜੈਕਾਰ। ਆਜ਼ਾਦੀ ਦੇ ਦੇਵਤੇ ਜਨਮ ਲਿਆ ਜਾਂ ਧਾਰ। ਤੈਨੂੰ ਬੰਦਨਾ ਹੈ ਪਟਣੇ ਨਿਵਾਸੀ ਰਤਨਾ, ਤੈਨੂੰ ਪੂਜਿਆ ਹੈ, ਤੈਨੂੰ ਪੂਜਿਆ ਹੈ ਦੁਨੀਆ ਦੇ ਵਲੀਆਂ ਚੰਨਾ, ਤੈਨੂੰ ਪੂਜਿਆ ਹੈ।
ਉਹ ਲੋਕ ਹਿੱਤਾਂ ਲਈ ਜੋ ਕੀਤੇ ਸੀ ਕਰਮ ਸਾਰੇ ਤੈਂ, ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਦੁਖੀ।
ਨਿਹੰਗ ਸਿੰਘ ਨੂੰ ਜਾਂਦੇ ਜਾਂਦੇ ਘੇਰ ਲੈਂਦੇ ਸੀ, ਲੁੱਟ ਵੀ ਲੈਂਦੇ ਸੀ। ਜਿਹੜਾ ਬੰਦਾ ਸਾਰੀ ਦੁਨੀਆ ਨੂੰ ਲੁੱਟ ਲਵੇ, ਉਹਨੂੰ ਨਿਹੰਗ ਸਿੰਘ ਲੁੱਟ ਲੈਂਦੇ ਸੀ। ਉਹ ਬੜਾ ਅੱਕ ਕੇ ਜਾਂਦਾ ਹੁੰਦਾ ਸੀ ਵਾਪਸ। ਹਰ ਵਾਰ ਤਿਆਰੀ ਕਰਕੇ ਆਉਂਦਾ ਸੀ ਵੀ ਸਿੰਘਾਂ ਨੂੰ ਮਾਰ ਕੇ ਜਾਣਾ ਹੈ, ਕਿਉਂਕਿ ਹੋਰ ਤੇ ਉਹਦੇ ਸਾਹਮਣੇ ਅੜਦਾ ਕੋਈ ਨਹੀਂ ਸੀ। ਦੁਨੀਆ ਦਾ, ਹਿੰਦੁਸਤਾਨ ਦਾ ਕੋਈ ਯੋਧਾ ਉਹਦੇ ਸਾਹਮਣੇ ਅੜਨ ਦੀ ਹਿੰਮਤ ਨਹੀਂ ਸੀ ਕਰਦਾ। ਪਰ ਅਬਦਾਲੀ ਨੂੰ ਲੁੱਟਣ ਵਾਲੇ ਨਿਹੰਗ ਸਿੰਘ, ਉਹ ਹਰ ਵਾਰ ਇਹਨਾਂ ਦਾ ਹੀ ਡਰ ਮੰਨਦਾ ਸੀ ਵੀ ਬਸ ਇਹਨਾਂ ਨੂੰ ਮਾਰਨਾ ਵਾ, ਫੇਰ ਮੇਰਾ ਰਾਹ ਖੁੱਲ੍ਹਾ। ਅਬਦਾਲੀ ਨੇ ਹੁਣ ਜਿਹੜਾ ਹੁਣ ਹਮਲਾ ਕਰਨਾ ਹੈ ਨਾ, ਉਹਦੇ ਵਿੱਚ ਇਹਨੇ ਚੋਣਵੇਂ ਚੋਣਵੇਂ ਬੰਦੇ, ਜਿਹੜੇ ਤਗੜੇ ਤਗੜੇ ਭਲਵਾਨ, ਪਠਾਨ, ਗਿਲਜੇ, ਦੁਰਾਨ ਦੇਸ਼ ਦੇ ਦੁਰਾਨੀ ਹੋਣ, ਉਹਨਾਂ ਨੂੰ ਉਹਨੇ ਲਿਆਂਦਾ। ਜਦੋਂ ਉਹ ਲਾਹੌਰ ਆਇਆ, ਉਸ ਸਮੇਂ ਸੀ ਉੱਥੋਂ ਦਾ ਨਵਾਬ ਜ਼ਕਰੀਆ ਖਾਨ ਗਵਰਨਰ। ਹੁਣ ਉਹਨੇ ਜ਼ਕਰੀਆ ਖਾਨ ਨੇ ਕੀ ਆਖਿਆ ਵੀ ਮੈਂ ਜੇ ਦਿੱਲੀਓਂ ਮਦਦ ਮੰਗੀ, ਇੰਨੀ ਛੇਤੀ ਆਉਣੀ ਨਹੀਂ, ਤੇ ਜੇ ਕਹੀਏ ਵੀ ਅਬਦਾਲੀ ਨੇ ਮੇਰਾ ਨੁਕਸਾਨ ਕੀਤਾ, ਜ਼ਿਆਦਾ ਹੋਏਗਾ, ਹੁਣ ਹੱਥ ਜੋੜ ਦੇਣੇ ਚਾਹੀਦੇ ਆ, ਇਹਦੇ ਥੱਲੇ ਕੰਮ ਕਰਨਾ ਚਾਹੀਦਾ। ਉਹਨੇ ਨਜ਼ਰਾਨਾ ਧਰਤਾ।
ਮਹਾਰਾਜ ਜੀ ਨੇ ਫੌਜ ਪੈਦਾ ਕੀਤੀ ਹੈ। ਖਾਲਸਾ ਫੌਜ ਹੈ ਨਾ, ਖਾਲਸਾ ਅਕਾਲ ਪੁਰਖ ਕੀ ਫੌਜ। ਤੇ ਫੌਜ ਦਾ ਕੰਮ ਹੁੰਦਾ ਲੜਾਈ ਕਰਨਾ, ਯੁੱਧ ਕਰਨਾ। ਕਹਿੰਦੇ ਬਾਬਾ ਜੀ ਇਹ ਲੜਾਈਆਂ, ਇਹ ਜੰਗ ਯੁੱਧ ਤਾਂ ਖਾਲਸੇ ਦੇ ਗਲ 'ਚ ਸਤਿਗੁਰਾਂ ਨੇ ਆਪ ਪਾਈਆਂ ਔਰ ਸਤਿਗੁਰਾਂ ਕੋਲੋਂ ਖਾਲਸੇ ਨੇ ਆਪ ਮੰਗੀਆਂ ਨੇ। ਅੱਗੇ ਜਾ ਕੇ ਵੀ ਕਥਾ ਆਉਣੀ ਹੈ। ਜਾਤ ਗੋਤ ਸਿੰਘਨ ਕੀ ਦੰਗਾ, ਦੰਗਾ ਇਨ ਸਤਿਗੁਰ ਤੇ ਮੰਗਾ। ਉਹ ਕਹਿੰਦੇ ਧਰਮ ਯੁੱਧ ਦੀ ਲੜਾਈ ਤਾਂ ਇਹਨਾਂ ਨੇ ਗੁਰੂ ਕੋਲੋਂ ਮੰਗੀ ਆ, ਮਹਾਰਾਜ ਧਰਮ ਯੁੱਧ ਕਰਦੇ ਰਹੀਏ।
ਲੜਨੋ ਮਰਨੋ ਹਮ ਨਾ ਸੰਕਾਏ।
ਲੜਨ ਤੋਂ ਔਰ ਮਰਨ ਤੋਂ ਅਸੀਂ ਮਨ ਦੇ ਵਿੱਚ ਸ਼ੰਕਾ ਨਹੀਂ ਰੱਖਦੇ, ਨਾ ਲੜਨ ਤੋਂ ਡਰਦੇ ਹਾਂ ਤੇ ਨਾ ਹੀ ਮਰਨ ਤੋਂ ਡਰਦੇ ਹਾਂ।
ਬਿਨ ਲੜੇ ਮਰੇ ਕਿਵ ਮਿਲੈ ਪਾਤਸ਼ਾਹੀ।
ਬਾਬਾ ਜੀ ਇਹ ਵੀ ਯਾਦ ਰੱਖੋ, ਲੜੇ ਬਿਨਾ ਤੇ ਮਰੇ ਬਿਨਾ ਪਾਤਸ਼ਾਹੀਆਂ ਨਹੀਂ ਮਿਲਦੀਆਂ। ਜਿਹੜੀਆਂ ਪਾਤਸ਼ਾਹੀਆਂ ਨੇ, ਰਾਜ ਹੈ, ਉਹ ਲੜਨ ਤੋਂ ਬਿਨਾ ਤੇ ਮਰਨ ਤੋਂ ਬਿਨਾ ਕੋਈ ਥਾਲ 'ਚ ਪਰੋਸ ਕੇ ਨਹੀਂ ਅੱਗੇ ਰੱਖ ਦਿੰਦਾ ਵੀ ਆਹ ਲੋ ਰਾਜ।
ਲਾਛਾਂ ਨਾ ਪਾਓ। ਓਏ ਓਏ ਨਹੀਂ, ਹੌਲੀ ਹੌਲੀ। ਓਏ ਹੌਲੀ ਹੌਲੀ ਹੌਲੀ। ਬਸ ਬਸ, ਹੌਲੀ ਹੌਲੀ ਹੌਲੀ। ਵਿੱਚ ਵਿੱਚ।
ਓਏ ਅਨੰਤਵੀਰ ਕਰਾ ਲਾ।
ਅਨੰਤ ਨੂੰ, ਅਨੰਤ ਨੂੰ।
ਰਾਜ ਤਾਂ ਖੋਹ ਕੇ ਮਿਲਦਾ ਹੈ, ਰਾਜ ਖੋਹ ਕੇ ਲੈਣਾ ਪੈਂਦਾ ਹੈ, ਉਹ ਲੜ ਕੇ ਲੈਣਾ ਪੈਂਦਾ ਹੈ। ਤੇ ਜੇ ਲੜਨਾ ਤੇ ਫਿਰ ਮਰਨਾ ਵੀ ਪੈਂਦਾ ਨਾ। ਜਿੱਥੇ ਕੱਲੀ ਲੜਾਈ ਹੁੰਦੀ ਇਹਦਾ ਮਤਲਬ ਇਹ ਤੇ ਨਹੀਂ ਦੁਸ਼ਮਣ ਹੀ ਮਰਦੇ ਨੇ, ਆਪ ਵੀ ਤਾਂ ਮਰਨਾ ਪੈਂਦਾ ਨਾ। ਇਸ ਕਰਕੇ ਲੜਨ ਤੋਂ ਮਰਨ ਤੋਂ ਬਿਨਾਂ ਪਾਤਸ਼ਾਹੀਆਂ ਨਹੀਂ ਮਿਲਦੀਆਂ।
ਜਾਨ ਬਾਜੀ ਖੇਡ ਖਾਲਸੇ ਖੰਡੈ।
ਜਾਨ ਦੀ ਬਾਜੀ ਦੇ ਉੱਤੇ ਖਾਲਸਾ ਖੇਡ ਖੇਡਦਾ ਹੈ। ਜਦੋਂ ਜੰਗ ਲੜਦਾ ਖਾਲਸਾ, ਉਦੋਂ ਇਹ ਨਹੀਂ ਵੇਖਦਾ ਕਿ ਮੈਂ ਆਪਣੀ ਜਾਨ ਬਚਾ ਕੇ ਮੁੜ ਜਾਵਾਂ, ਬੱਚੇ ਪਾਲਣੇ ਨੇ, ਪਰਿਵਾਰ ਪਾਲਣਾ, ਜੇ ਮੈਂ ਮਰ ਗਿਆ ਪਿੱਛੇ ਕੀ ਹੋਵੇਗਾ। ਕਹਿੰਦੇ ਜਦੋਂ ਲੜਦਾ ਉਦੋਂ ਬਸ ਇਹੀ ਸੋਚਦਾ ਹੈ ਕਿ ਜੰਗ ਦੇ ਮੈਦਾਨ ਵਿੱਚ ਲੜਦਾ ਲੜਦਾ ਮਰ ਭਾਵੇਂ ਜਾਵਾਂ, ਪਰ ਇਸ ਰਣ ਦੇ ਮੈਦਾਨ ਦੇ ਵਿੱਚ
ਸਾਹਿਤ ਵੇਲਾ ਖੇਡਦਿਆਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣੀ, ਕਿਰਪਾ ਕਰਨੀ, ਸਭ ਸੰਗਤਾਂ ਦਾ ਸੰਗਤ ਆਪਸੀ ਪ੍ਰੇਮ ਪਿਆਰ ਬਖਸ਼ਣਾ, ਸਰਬੱਤ ਦਾ ਭਲਾ ਕਰਨਾ, ਕਿਰਪਾ ਕਰਨੀ ਮਹਾਰਾਜ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣਾ। ਨਾਨਕ ਨਾਮ
ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਤੇਗ ਫਤਿਹ ਖਾਲਸੇ ਦੀ ਹਰ ਨਾਮ ਫਤਿਹ। ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।